ਕੀ ਕਦੀ ਤੁਸੀਂ ਦੇਖਿਆ ਵੀ ਕਿਸੇ ਮੰਗਤੇ ਨੂੰ ਕਿਸੇ ਨੇ ਜੀ ਕਰਕੇ ਬੁਲਾਇਆ ਹੋਵੇ, ਕਿਸੇ ਮੰਗਤੇ ਨੂੰ ਆਦਰ ਦਿੱਤਾ ਹੋਵੇ? ਨਹੀਂ, ਲੱਗਦਾ ਨਹੀਂ। ਆਮ ਤੌਰ ਤੇ ਸਾਡੀ ਨਜ਼ਰਾਂ 'ਚ ਤੇ ਹੈ ਵੀ ਜਿਹਦੇ ਕੋਲ ਪੈਸੇ ਜ਼ਿਆਦਾ ਨੇ, ਜਿਹਦੇ ਕੋਲ ਜਾਇਦਾਦ ਬੜੀ ਹੈ, ਜਿਹੜਾ ਅਮੀਰ ਬੰਦਾ ਕਿਹਾ ਜਾਂਦਾ, ਉਹਨੂੰ ਤੇ ਅਸੀਂ ਬੜੇ ਸਤਿਕਾਰ ਨਾਲ ਗੱਲ ਕਰਦੇ ਹਾਂ। ਉਹ ਭਾਵੇਂ ਬੁਲਾਵੇ ਨਾ ਬੁਲਾਵੇ, ਅਸੀਂ ਫਿਰ ਵੀ ਉਹਨੂੰ ਸਤਿਕਾਰ ਨਾਲ ਗੱਲ ਕਰਦੇ ਹਾਂ। ਦੂਜੀ ਕੈਟਾਗਰੀ ਹੈ ਜਿਹੜੇ ਮਿਡਲ ਮੈਨ ਨੇ, ਐਵਰੇਜ, ਉਹਨਾਂ ਦਾ ਠੀਕ ਹੈ, ਆਪਣਾ ਕੰਮ ਕਾਰ ਜੋ ਵੀ ਹੈ, ਨੌਕਰੀ, ਕੰਮ, ਰੁਜ਼ਗਾਰ, ਆਪਣੀ ਰੋਟੀ ਪਾਣੀ ਖਾਂਦੇ ਨੇ, ਬੱਚੇ ਪਾਲੇ, ਠੀਕ ਹੈ। ਤੀਸਰੀ ਕੈਟਾਗਰੀ ਹੈ ਬਿਲੋ ਪਾਵਰਟੀ ਲਾਈਨ, ਜਿਹੜੇ ਵਿਚਾਰੇ ਬੜੀ ਮਿਹਨਤ ਮੁਸ਼ੱਕਤ ਕਰਕੇ ਮਸਾਂ ਦੋ ਡੰਗ ਦੀ ਰੋਟੀ ਖਾਂਦੇ ਨੇ। ਪਰ ਇਹ ਜਿਹੜੀ ਚੌਥੀ ਕੈਟਾਗਰੀ ਦਾ ਕਦੀ ਨਾਂ ਹੀ ਨਹੀਂ ਲਿਆ ਜੇ ਮੰਗਤੇ। ਉਹ ਵਿਚਾਰੇ ਉਹ ਨੇ ਜਿਨ੍ਹਾਂ ਕੋਲ ਦੋ ਡੰਗ ਦੀ ਰੋਟੀ ਖਾਣ ਨੂੰ ਵੀ ਨਹੀਂ ਹੈ ਤੇ ਉਹਨਾਂ ਨੂੰ ਮਜਬੂਰੀ ਆਪਣੇ ਹੱਥ ਤੁਹਾਡੇ ਅੱਗੇ ਅੱਡਣੇ ਪੈਂਦੇ ਨੇ, ਮੰਗਣਾ ਪੈਂਦਾ। ਇਸੇ ਕਰਕੇ ਉਹਦਾ ਨਾਂ ਹੀ ਮੰਗਤਾ ਵਿਚਾਰਿਆਂ ਦਾ ਪਾ ਦਿੱਤਾ। ਪਰ ਗੱਲ ਇਹ ਹੈ ਵੀ ਕਾਰਨ ਕੋਈ ਵੀ ਹੋ ਸਕਦਾ। ਜਿਹੜਾ ਮੰਗਣ ਲਈ ਗਿਆ ਨਾ, ਉਹ ਮੰਗਤਾ ਸ਼ੌਂਕ ਨਾਲ ਕੋਈ ਨਹੀਂ ਬਣਿਆ। ਉਹਦਾ ਕਾਰਨ ਕੁਝ ਵੀ ਹੋਵੇ, ਪਰ ਉਹ ਮਜਬੂਰ ਹੈ ਵੀ ਉਹ ਆਪਣੀ ਰੋਟੀ ਵੀ ਨਹੀਂ ਆਪ ਕਮਾ ਸਕਦਾ। ਤੋ ਭਾਈ, ਅਸੀਂ ਇਹ ਬਿਲਕੁਲ ਸੋਚ ਲਈਏ ਵੀ ਜਿਹੜੇ ਮਨੁੱਖ ਬਹੁਤ ਅਮੀਰ ਨੇ, ਉਹ ਆਪਣੀ ਸਿਆਣਪ ਕਰਕੇ ਅਮੀਰ ਨਹੀਂ ਹੋਏ, ਤੇ ਜਿਹੜੇ ਵਿਚਾਰੇ ਮੰਗਤੇ ਨੇ, ਉਹ ਆਪਣੀ ਕਿਸੇ ਗਲਤੀ ਕਰਕੇ ਮੰਗਤੇ ਨਹੀਂ ਹੋਏ। ਮਹਾਰਾਜ ਨੇ ਬਾਣੀ 'ਚ ਲਿਖਿਆ ਹੈ ਕਿ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਉਡਾਣਾ। ਇਹ ਤੇ ਉਸ ਪਰਮਾਤਮਾ ਦੀ ਖੁਸ਼ੀ ਹੈ, ਉਹਦੀ ਮਾਲਕ ਦੀ ਉਹਦੀ ਮੌਜ ਹੈ ਵੀ ਕੋਈ ਅਮੀਰ ਹੈ, ਕੋਈ ਐਵਰੇਜ ਹੈ, ਕੋਈ ਗਰੀਬ ਹੈ, ਕੋਈ ਵਿਚਾਰਾ ਮੰਗਤਾ ਹੈ। ਪਰ ਅਸਲ ਵਿੱਚ ਇਹ ਨਾ ਭੁੱਲੀਏ ਕਿ ਅਮੀਰ ਹੋਵੇ ਜਾਂ ਮੰਗਤਾ ਹੋਵੇ, ਹਰੇਕ ਦੇ ਅੰਦਰ ਪਰਮਾਤਮਾ ਦੀ ਜੋਤ ਹੈ। ਮੈਂ ਜਿਹੜਾ ਕਿਹਾ ਨਾ, ਮੰਗਤੇ ਨੂੰ ਕਦੀ ਜੀ ਕਰਕੇ ਨਹੀਂ ਬੋਲਿਆ, ਕਿਉਂ? ਕਿਉਂਕਿ ਮੰਗਤੇ ਦੇ ਅੰਦਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਪਰਮਾਤਮਾ ਦੀ ਉਹੀ ਜੋਤ ਹੈ ਜਿਹੜੀ ਮੇਰੇ 'ਚ ਹੈ, ਉਹੀ ਹੈ ਜਿਹੜੀ ਇੱਕ ਅਰਬਾਂਪਤੀ 'ਚ ਹੈ। ਜੋਤ ਤਾਂ ਪਰਮਾਤਮਾ ਦੀ ਸਭ ਦੇ ਅੰਦਰ ਹੈ। ਅਸੀਂ ਕਿਉਂ ਨਹੀਂ ਪਰਮਾਤਮਾ ਦੇਖਦੇ? ਅਸੀਂ ਕਿਉਂ ਅਗਲੇ ਦੇ ਕੱਪੜੇ ਦੇਖ ਕੇ, ਅਗਲੇ ਦਾ ਧਨ ਦੇਖ ਕੇ, ਅਗਲੇ ਦਾ ਸਟੇਟਸ ਦੇਖ ਕੇ ਉਹਦੀ ਇੱਜ਼ਤ ਕਰਦੇ ਹਾਂ? ਇੱਕ ਮਨੁੱਖ ਦੂਜੇ ਮਨੁੱਖ ਦੀ ਇੱਜ਼ਤ ਕਰੇ, ਕਿਉਂਕਿ ਹਰੇਕ ਦੇ ਅੰਦਰ ਪਰਮਾਤਮਾ ਵਸਦਾ ਹੈ। ਬਾਣੀ ਦਾ ਸਪਸ਼ਟ ਐਲਾਨ ਹੈ ਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਸ ਕਰਕੇ ਹਰੇਕ ਮਨੁੱਖ ਦਾ ਸਤਿਕਾਰ ਕਰੋ। ਸਗੋਂ ਜਿਹੜੇ ਗਰੀਬ ਲਤਾੜੇ ਲੋਕ ਨੇ, ਜਿਨ੍ਹਾਂ ਦੇ ਰਿਸੋਰਸਸ ਘੱਟ ਨੇ, ਉਹਨਾਂ ਨਾਲ ਜ਼ਿਆਦਾ ਪਿਆਰ ਕਰੋ, ਉਹਨਾਂ ਨੂੰ ਜ਼ਿਆਦਾ ਮਿਲੋ, ਹੋ ਸਕੇ ਜਿੱਥੋਂ ਤੱਕ ਹੋ ਸਕੇ ਉਹਨਾਂ ਦੀ ਮਦਦ ਕਰੋ, ਤਾਂ ਜੇ ਉਹ ਵੀ ਆਪਣੀ ਜ਼ਿੰਦਗੀ ਜਿਹੜੀ ਹੈ ਅੱਛੇ ਤਰੀਕੇ ਨਾਲ ਬਤੀਤ ਕਰ ਸਕਣ। ਜ਼ਿੰਦਗੀ ਦਾ ਅਧਿਕਾਰ ਹਰ ਇੱਕ ਨੂੰ। ਧੰਨਵਾਦ।